ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖੋ, ਅੱਜ ਵਾਲਾ ਜਿਹੜਾ ਦਿਨ ਹੈ ਸਿੱਖ ਪੰਥ ਦੇ ਇਤਿਹਾਸ ਦੇ ਵਿੱਚ ਸੁਨਹਿਰੀ ਪੰਨਿਆਂ ਦੇ ਉੱਪਰ ਦਰਜ ਹੈ। ਵੈਸੇ ਸਾਨੂੰ ਨਾ ਪਤਾ ਹੋਣ ਦੇ ਕਾਰਨ ਅੱਜ ਸੁਬਾਹ ਤੋਂ ਲੈ ਕੇ ਬੜੇ ਸਾਡੇ ਭਰਾਵਾਂ ਨੇ ਵਧਾਈਆਂ ਦਿੱਤੀਆਂ। ਕਾਹਦੀਆਂ? ਕਿ ਅੱਜ ਨਵਾਂ ਸਾਲ ਹੈ, ਚੌਵੀ ਚਲਿਆ ਗਿਆ ਤੇ ਪੱਚੀ ਆ ਗਿਆ, ਬੜੀਆਂ ਵਧਾਈਆਂ ਦਿੱਤੀਆਂ ਜਿਹਨੂੰ ਨਹੀਂ ਪਤਾ। ਸੋ ਗੁਰਮੁਖ, ਅੱਜ ਵਾਲਾ ਦਿਨ ਸਾਡੇ ਸੁਨਹਿਰੀ ਪੰਨਿਆਂ ਦੇ ਵਿੱਚ ਦਰਜ ਹੈ। ਅੱਜ ਦੇ ਦਿਨ ਕੀ ਹੋਇਆ ਸਾਡੇ ਨਾਲ, ਕਾਹਦੀਆਂ ਵਧਾਈਆਂ ਦੇਣੀਆਂ ਸੀ? ਪਹਿਲਾਂ ਸਮਝ ਗਏ ਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜਦੋਂ ਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੀ ਕੀਤੀਆਂ ਬੇਅਦਬੀ ਦੀਆਂ, ਗੁਟਕਾ ਸਾਹਿਬ ਦੀਆਂ ਕੀਤੀਆਂ ਬੇਅਦਬੀ ਦੀਆਂ, ਸਿੱਖਾਂ ਤੇ ਹੋਏ ਤਸ਼ੱਦਦਾਂ ਦੀਆਂ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਅਸੀਂ ਕਾਹਦੇ ਜਸ਼ਨ ਮਨਾਈਏ? ਤੇ ਹਰ ਰੋਜ਼ ਕਿਸੇ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਟਕਾ ਸਾਹਿਬ ਦੀ ਬੇਅਦਬੀ ਕਰਵਾਈ ਜਾਂਦੀ ਹੈ, ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਸੋ ਦੂਜੀ ਗੱਲ, ਅੱਜ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੇ ਅੱਜ ਵਾਲਾ ਜਿਹੜਾ ਦਿਨ ਦਾ ਇਤਿਹਾਸ ਬਹੁਤ ਘੱਟ ਵੀਰਾਂ ਨੂੰ ਪਤਾ ਹੋਣਾ ਕਿ ਅੱਜ ਦਿਨ ਸਾਡੇ ਨਾਲ ਕੀ ਹੋਇਆ। ਸਾਡੀ ਕੌਮ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਨੂੰ ਕਿ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਉਸ ਸਮੇਂ ਦੀ ਸਰਕਾਰਾਂ ਨੇ ਬੜੇ ਤਸ਼ੱਦਦ ਦੇ ਦੇ ਕੇ ਉਹਨਾਂ ਦੇ ਸਰੀਰ ਦੇ ਵਿੱਚ ਗਰਮ ਸਲਾਖਾਂ ਤੁੰਨ ਤੁੰਨ ਕੇ ਉਹਨਾਂ ਦੇ ਸਰੀਰ ਦੇ ਟੁਕੜੇ ਕਰ ਕਰਕੇ ਤੇ ਉਹਨਾਂ ਨੂੰ ਸਤਲੁਜ ਦੇ ਵਿੱਚ ਰੋੜ੍ਹ ਦਿੱਤਾ ਗਿਆ, ਬੜੇ ਤਸੀਹੇ ਦਿੱਤੇ ਗਏ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਉਹਨਾਂ ਨੂੰ, ਤੇ ਉਸ ਸਮੇਂ ਉਹ ਸਾਡੀ ਕੌਮ ਦੇ ਜਥੇਦਾਰ ਸਨ। ਇਹ ਅੱਜ ਤੱਕ ਸਾਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਉਹ ਉਸ ਸਮੇਂ ਦੀਆਂ ਸਰਕਾਰਾਂ ਦੀ ਮਿਹਰਬਾਨੀ ਹੋਈ ਹੈ, ਕਿਉਂਕਿ ਅੱਜ ਤੱਕ ਸੱਚ ਅੱਗੇ ਨਹੀਂ ਆਉਣ ਆਉਣ ਦਿੱਤਾ। ਸੋ ਬਹੁਤ ਘੱਟ ਭਰਾਵਾਂ ਨੂੰ ਪਤਾ ਹੋਏਗਾ ਕਿ ਅੱਜ ਸਾਡੇ ਨਾਲ ਕੀ ਹੋਇਆ। ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਸਾਡੀ ਕੌਮ ਦੇ ਮਹਾਨ ਯੋਧੇ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ। ਅਸੀਂ ਕਿਹੜੇ ਮੂੰਹ ਨਾਲ ਜਿਹੜੀਆਂ ਨਵੇਂ ਸਾਲ ਦੀਆਂ ਵਧਾਈਆਂ ਦੇਈਏ? ਵੈਸੇ ਸਾਡਾ ਇਸ ਨਵੇਂ ਸਾਲ ਦੇ ਨਾਲ ਕੋਈ ਸੰਬੰਧ ਨਹੀਂ। ਸਾਡਾ ਨਵਾਂ ਸਾਲ ਕਦੋਂ ਸ਼ੁਰੂ ਹੁੰਦਾ? ਇੱਕ ਮਾਰਚ ਨੂੰ। ਬਾਰਾਂ ਮਾਹਾਂ ਦੇ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਜਿਹੜੇ ਦੇਸੀ ਮਹੀਨੇ ਬਾਰਾਂ ਮਾਹਾਂ ਦੇ ਵਿੱਚ ਸਾਨੂੰ ਦੱਸਿਆ, ਜਿਵੇਂ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਇਹ ਦੇਸੀ ਮਹੀਨਿਆਂ ਦੇ ਪ੍ਰਥਾਈ ਸਤਿਗੁਰੂ ਨੇ ਸਾਨੂੰ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਜਿਹੜਾ ਇਹ ਕੈਲੰਡਰ, ਇਹ ਅੰਗਰੇਜ਼ਾਂ ਦਾ ਨਵਾਂ ਸਾਲ ਉਹਨਾਂ ਨੂੰ ਮੁਬਾਰਕ, ਪਰ ਅੱਜ ਸਾਡਾ ਨਵਾਂ ਸਾਲ ਨਹੀਂ। ਸਾਡਾ ਨਵਾਂ ਸਾਲ ਕਦੋਂ ਚੜ੍ਹੇਗਾ? ਇੱਕ ਚੇਤ ਨੂੰ, ਮਾਰਚ ਦੇ ਮਹੀਨੇ ਦੇ ਵਿੱਚ ਜਿਹੜਾ ਸਾਡਾ ਨਵਾਂ ਸਾਲ ਚੜ੍ਹੇਗਾ। ਤੇ ਦੇਖੋ, ਆਪਾਂ ਦੇਖਦੇ ਹਾਂ, ਪਹਿਲੀ ਗੱਲ ਤਾਂ ਸਾਡਾ ਜਿਹੜਾ ਨਾਨਕਸ਼ਾਹੀ ਕੈਲੰਡਰ, ਸਾਡਾ ਇੱਕੋ ਹੀ ਅਸੀਂ ਕੈਲੰਡਰ ਤਿਆਰ ਕੀਤਾ ਹੈ। ਸਰਦਾਰ ਪਾਲ ਸਿੰਘ ਜੀ ਪੁਰੇਵਾਲ ਨੇ ਬੜੀ ਮਿਹਨਤ ਕੀਤੀ ਹੈ। ਲੰਬੀ ਮਿਹਨਤ ਤੋਂ ਬਾਅਦ ਨਾਨਕਸ਼ਾਹੀ ਕੈਲੰਡਰ ਸਾਡੇ ਹੋਂਦ ਦੇ ਵਿੱਚ ਆਇਆ ਤੇ ਉਹ ਸਾਡੀ ਕੌਮ ਨੇ ਮੰਨਣੋਂ ਇਨਕਾਰ ਕਰ ਦਿੱਤਾ। ਸੋ ਇੱਕਾ ਬਾਣੀ, ਇੱਕ ਗੁਰ ਇੱਕੋ ਸ਼ਬਦ ਵਿਚਾਰ ਦੇ ਧਾਰਨੀ ਬਣੀਏ, ਸਿੱਖ ਰਹਿਤ ਮਰਯਾਦਾ ਤੇ ਪਹਿਰਾ ਦਈਏ, ਨਾਨਕਸ਼ਾਹੀ ਕੈਲੰਡਰ ਤੇ ਪਹਿਰਾ ਦਈਏ। ਜਿਹੜੇ ਅਸੀਂ ਸਿੱਖ ਆਪਣੇ ਇਤਿਹਾਸ ਦਿਹਾੜੇ ਮਨਾਉਣੇ ਆ, ਇਤਿਹਾਸਕ ਦਿਹਾੜੇ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਮਨਾਉਣੇ, ਉਹ ਅਸੀਂ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਮਨਾਈਏ। ਸੋ ਬੇਨਤੀ ਕਰਾਂਗੇ ਸੰਗਤਾਂ ਨੂੰ ਇਸ ਵੀਡੀਓ ਦੇ ਜ਼ਰੀਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਸਾਰੀ ਦੁਨੀਆ ਦੇ ਵਿੱਚ ਹਰੇਕ ਸਾਲ ਤੇਈ ਪੋਹ ਅਤੇ ਪੰਜ ਜਨਵਰੀ ਨੂੰ ਆਉਂਦਾ ਹੈ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਪੰਜ ਜਨਵਰੀ ਨੂੰ ਅਤੇ ਤੇਈ ਪੋਹ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈਏ। ਸਾਰੀਆਂ ਸੰਗਤਾਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।